ਨਾਭਾ ਵਿਖੇ ਨਵੰਬਰ ਦੋ ਹਜ਼ਾਰ ਸੋਲਾਂ ਵਿੱਚ ਨਾਭਾ ਦੀ ਮੈਕਸੀਮਮ ਸਿਕਿਉਰਿਟੀ ਜੇਲ੍ਹ ਵਿੱਚੋਂ ਇੱਕ ਵੱਡੀ ਸਾਜ਼ਿਸ਼ ਕਰਕੇ ਚਾਰ ਗੈਂਗਸਟਰ ਅਤੇ ਦੋ ਅੱਤਵਾਦੀਆਂ ਨੂੰ ਫਿਲਮੀ ਅੰਦਾਜ਼ ਵਿੱਚ ਜੇਲ੍ਹ ਬ੍ਰੇਕ ਕਰਕੇ ਭਜਾ ਦਿੱਤਾ ਸੀ। ਇਸ ਮਾਮਲੇ ਵਿੱਚ ਇੱਕ ਨਵਾਂ ਅਪਡੇਟ ਸਾਹਮਣੇ ਆਇਆ ਹੈ। ਨਾਭਾ ਜੇਲ੍ਹ ਬ੍ਰੇਕ ਕੇਸ ਦਾ ਮਾਸਟਰ ਮਾਈਂਡ ਰਮਨਜੀਤ ਸਿੰਘ ਰੋਮੀ ਨੂੰ ਹਾਂਗਕਾਂਗ ਤੋਂ ਭਾਰਤ ਲਿਆਂਦਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਰਮਨਜੀਤ ਸਿੰਘ ਰੋਮੀ ਉਹ ਸ਼ਖਸ ਹੈ ਜਿਸ ਨੇ ਵਿਦੇਸ਼ ਵਿੱਚ ਬੈਠ ਕੇ ਨਾਭਾ ਜੇਲ੍ਹ ਬ੍ਰੇਕ ਕੇਸ ਨੂੰ ਅੰਜਾਮ ਦਿੱਤਾ। ਰਮਨਜੀਤ ਸਿੰਘ ਰੋਮੀ ਦੇ ਖਿਲਾਫ ਦੋ ਹਜ਼ਾਰ ਸਤਾਰਾਂ ਵਿੱਚ ਭਾਰਤ ਸਰਕਾਰ ਨੇ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਸੀ, ਜਿਸ ਨੂੰ ਹਾਂਗਕਾਂਗ ਪੁਲਿਸ ਨੇ ਦੋ ਹਜ਼ਾਰ ਅਠਾਰਾਂ ਵਿੱਚ ਹਾਂਗਕਾਂਗ ਤੋਂ ਗ੍ਰਿਫਤਾਰ ਕੀਤਾ, ਜਿਸ ਉੱਪਰ ਹਾਂਗਕਾਂਗ ਵਿੱਚ ਵੀ ਡਕੈਤੀ ਕਰਨ ਦੇ ਦੋਸ਼ ਹਨ। ਗ੍ਰਿਫਤਾਰੀ ਤੋਂ ਛੇ ਸਾਲ ਬਾਅਦ ਪਟਿਆਲਾ ਪੁਲਿਸ ਐਸਪੀ ਹਰਵਿੰਦਰ ਵਿਰਕ ਦੀ ਅਗਵਾਈ ਹੇਠ ਹਾਂਗਕਾਂਗ ਪਹੁੰਚ ਕੇ ਅੱਜ ਰਮਨਜੀਤ ਸਿੰਘ ਰੋਮੀ ਨੂੰ ਭਾਰਤ ਲਿਆਂਦਾ ਗਿਆ।
ਸਰ, ਇੱਕ ਬਾਈਟ ਹੋਈ ਸਾਡੀ ਹੋਈ ਨਹੀਂ, ਸਾਡੀ ਹੋਈ ਨਹੀਂ। ਵਿਰਕ ਸਾਹਿਬ, ਕਿਆ ਕੁਝ ਵਿਰਕ ਸਾਹਿਬ, ਅ, ਕੀ ਅਪਡੇਟ ਹੈਗਾ ਜੀ?
ਅਪਡੇਟ ਹੈਗੀ ਹੈ ਕਿ ਜਿਹੜਾ ਅਕਿਊਜ਼ਡ ਰਮਨਜੀਤ ਸਿੰਘ ਰੋਮੀ, ਮੈਕਸਿਮਮ ਸਿਕਿਉਰਿਟੀ ਜੇਲ੍ਹ ਨਾਭਾ ਦਾ ਜਿਹੜਾ ਅਕਿਊਜ਼ਡ ਹੈਗਾ ਸੀ, ਮੇਨ ਮਾਸਟਰਮਾਈਂਡ ਹੈਗਾ ਸੀ, ਉਹਨੂੰ ਅੱਜ ਹਾਂਗਕਾਂਗ ਤੋਂ ਜਿਹੜਾ ਅਸੀਂ ਐਕਸਟਰਾਡਾਈਟ ਕਰਕੇ ਲੈ ਕੇ ਆਏ ਹਾਂ। ਉਹਦਾ ਹੁਣ ਜਿਹੜਾ ਹੈਗਾ ਜੱਜ ਸਾਹਿਬ ਦੇ ਪੇਸ਼ ਕੀਤਾ ਸੀ। ਹੁਣ ਇਹਦਾ ਮੈਡੀਕਲ ਜਿਹੜਾ ਹੈਗਾ ਇੱਥੇ ਸਿਵਲ ਹਸਪੀਟਲ ਨਾਭਾ ਤੋਂ ਕਰਵਾਇਆ। ਹੁਣ ਇਹਨੂੰ ਹੈਗਾ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਲੈ ਕੇ ਲੌਜ ਕਰਾਉਣਾ ਹੈਗਾ।
ਸਰ, ਕਸ਼ਮੀਰਾ ਸਿੰਘ ਗਲਵੱਡੀ ਦੀ ਗ੍ਰਿਫਤਾਰੀ ਹੋ ਸਕਦੀ?
ਨਹੀਂ, ਉਹ ਸਾਰਾ ਜਿਹੜਾ ਹੈਗਾ ਬਾਅਦ ਦੇ ਵਿੱਚ ਹੈਗਾ। ਸਿਰਫ ਫਿਲਹਾਲ ਅਸੀਂ ਜਿਹੜਾ ਇਹ ਟੂ ਦੀ ਇਸ ਫੈਕਟ ਤੱਕ ਹੀ ਕੰਸਰਨ।
ਸਰ, ਮੈਡੀਕਲ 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 ਜਾਂਚ
ਇਹ ਜਿਹੜੀ ਹੈਗੀ ਹੈ, it's a matter of proud for the Punjab Police. ਜਿਹੜਾ ਹੈਗਾ ਸਾਡੀ ਪੰਜਾਬ ਪੁਲਿਸ, ਮਾਨਯੋਗ ਡੀਜੀਪੀ ਸਾਹਿਬ ਸਾਡੇ ਮਿਸਟਰ ਗੌਰਵ ਯਾਦਵ, ਉਹਨਾਂ ਦੀ ਰਹਿਨਮਾਈ ਹੇਠ ਸਾਡੇ ਜਿਹੜੀ ਹੈਗੀ ਸਰਕਾਰ ਵੱਲੋਂ ਜਿਹੜੀ ਹੈਗੀ ਹੈ ਅ, ਜਿਹੜੀ ਸ- ਅ, ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸਪੋਰਟ ਤੇ ਸਟ੍ਰਿਕਟ ਜਿਹੜਾ ਹੈਗਾ ਗੈਂਗਸਟਰਸ ਦੇ ਖਿਲਾਫ ਐਕਸ਼ਨ ਲੈਣ ਦੀ ਜਿਹੜੀ ਨੀਤੀ ਹੈਗੀ ਹੈ, ਉਹਦੇ ਤਹਿਤ ਸਾਰਾ ਜਿਹੜੀ ਕਾਮਯਾਬੀ ਮਿਲੀ।
ਵਿਰਕ ਸਾਹਿਬ, ਮੈਡੀਕਲ ਕਰਵਾਇਆ ਹੈਗਾ, ਲੱਗਦਾ ਹੈਗਾ ਕਿ ਜਿਸ ਤਰ੍ਹਾਂ ਬਾਹਰਲੀ ਕੰਟਰੀ ਦੇ ਵਿੱਚ ਸੀਗੇ, ਸੋ ਅ, ਕੋਈ ਅ, ਸੀਗਾ ਸ਼ੰਕਾ ਕਿਸੇ ਚੀਜ਼ ਨੂੰ ਲੈ ਕੇ?
ਨਹੀਂ ਜੀ, ਠੀਕ ਹੈ।
ਇਸ ਤਰ੍ਹਾਂ ਹੈ ਕਿ ਉਸ ਨੂੰ ਲੈ ਕੇ ਆਏ। ਇਹ ਮਸਲਾ ਜਿਹੜਾ ਹੈ ਜੋ ਅਕਰੈਂਸ ਹੈ ਸਤਾਈ ਗਿਆਰਾਂ ਦੋ ਹਜ਼ਾਰ ਸੋਲਾਂ ਦਾ ਹੈ ਜੀ, ਔਰ ਉਸ ਕੇਸ 'ਚ ਇਹਨੂੰ ਲੈ ਕੇ ਆਏ ਰੋਮੀ ਨੂੰ ਐਫ ਏ ਨੰਬਰ ਇੱਕ ਸੌ ਬਿਆਲੀ ਦੇ ਵਿੱਚ। ਸੋ ਉਹਨਾਂ ਨੇ ਜੋ ਐਕਸਟ੍ਰੈਡੀਸ਼ਨ ਟ੍ਰੀਟੀ ਦੇ ਮੁਤਾਬਕ ਉੱਥੇ ਸੈਟਲ ਹੋਇਆ ਸੀਗਾ ਹਾਂਗਕਾਂਗ ਦੇ ਵਿੱਚ ਕਿ ਪੁਲਿਸ ਰਿਮਾਂਡ ਅਸੀਂ ਨਹੀਂ ਲਵਾਂਗੇ, ਔਰ ਉਹੀ ਗੱਲ ਹੋਈ, ਜੱਜ ਸਾਹਿਬ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜਿਆ, ਜਿਹੜਾ ਨਿਊ ਜੇਲ੍ਹ ਨਾਭਾ ਦੇ ਵਿੱਚ ਭੇਜਿਆ ਗਿਆ।
ਕਿਸ ਤਰ੍ਹਾਂ ਲੱਗ ਰਿਹਾ ਸਰ?
ਦੇਖੋ, ਹਲੇ ਤਾਂ ਉੱਥੋਂ ਲੈ ਕੇ ਆਏ ਨੇ। ਅ, ਜੋ ਪੰਜਾਬ ਗਵਰਨਮੈਂਟ ਨੇ ਜੋ ਪਹਿਲਾਂ ਕੁਝ ਫੇਲਿਅਰ ਰਿਹਾ, ਅੱਜ ਉਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇੰਨੇ ਸਾਲਾਂ ਬਾਅਦ ਲੈ ਕੇ ਆਏ ਆ। ਹੁਣ ਐਵੀਡੈਂਸ ਕੀ ਲੈ ਕੇ ਆਉਂਦੇ ਨੇ, ਨਹੀਂ ਲੈ ਕੇ ਆਉਂਦੇ, ਔਰ ਟ੍ਰਾਇਲ ਦੀ ਗੱਲ ਹੈ ਕੀ ਪੇਸ਼ ਕਰਦੇ ਆ।